ਸਵਾਗਤ ਹੈ ਦੋਸਤੋ ਤੁਹਾਡਾ Everyday with Shamsher ਤੇ। ਤੇ ਅੱਜ ਆਪਾਂ ਆਏ ਹਾਂ ਜੈਸਲਮੇਰ। ਤੇ ਹੁਣ ਆਪਾਂ ਤੋਂ ਫਾਰਮ ਦੇ ਵਲੌਗ ਨਹੀਂ ਆਪਾਂ ਪਾਉਂਦੇ, ਹੁਣ 2-3 ਦਿਨ ਇੱਥੇ ਰਹਿ ਕੇ ਆਪਾਂ ਘੁੰਮਣ ਆਇਆ, ਘੁੰਮਾਂਗੇ ਤੇ ਨਾਲ ਤੁਹਾਨੂੰ ਵੀ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਤੇ ਆ ਜਾਓ, ਹੁਣ ਆਪਾਂ ਇੱਥੇ ਸਟੇਸ਼ਨ ਤੇ ਪਹੁੰਚ ਗਏ। ਹੁਣ ਆਪਾਂ ਹੋਟਲ ਚੱਲਦੇ ਆ। ਸਭ ਤੋਂ ਪਹਿਲਾਂ ਉੱਥੇ ਜਾ ਕੇ ਫਿਰ ਫਰੈਸ਼ ਹੋ ਕੇ ਖਾਣਾ ਖਾਂਦੇ ਆ, ਖਾਣਾ ਖਾ ਕੇ ਫਿਰ ਕਿਤੇ ਜਾਵਾਂਗੇ ਲੋਕੇਸ਼ਨ ਤੇ ਘੁੰਮਣ। ਆਓ ਚੱਲੀਏ। ਟੈਕਸੀ ਵਾਲਾ ਵੀਰ ਆਪਾਂ ਨੂੰ ਮਿਲ ਗਿਆ ਤੇ ਹੁਣ ਬੈਗ ਧੱਕੇ ਨਹੀਂ ਲੈ ਕੇ ਜਾ ਰਿਹਾ, ਕਹਿੰਦਾ ਕੋਈ ਗੱਲ ਨਹੀਂ ਆ ਜਾਓ, ਤੁਹਾਨੂੰ ਘੁਮਾਉਣ ਵੀ ਲੈ ਕੇ ਜਾਵਾਂਗੇ ਹਨਾ। ਤੇ ਹੁਣ ਚੱਲਦੇ ਆ ਇਹਦੇ ਨਾਲ ਤੇ ਹੋਟਲ ਆਪਣਾ ਬੁੱਕ ਆ ਤੇ ਚੱਲਦੇ ਆ ਹੁਣ ਆਪਾਂ, ਚੱਲ ਕੇ ਦੇਖਦੇ ਆ ਹੋਟਲ। ਪਹਿਲਾਂ ਤਾਂ ਇਹਦੇ ਮਗਰ ਮਗਰ ਜਾਂਦੇ ਆ ਵੀ ਇਹਦੀ ਹੈ ਕਾਰ ਕਿੱਥੇ ਆ, ਕਾਰ ਦੇ ਵਿੱਚ ਬੈਠ ਕੇ ਆਪਾਂ ਚੱਲਾਂਗੇ। ਇਹ ਆ ਵੀਰੇ ਦੀ ਡਿਜ਼ਾਇਰ। ਦੇਖੋ ਜੇ ਇਹਦੇ ਨਾਲ ਕੋਈ ਗੱਲ ਬਣੀ ਫਿਰ ਆਪਾਂ ਇਹਦੇ ਨਾਲ ਡੈਜ਼ਰਟ ਤੇ ਵੀ ਇਹਦੇ ਨਾਲ ਘੁੰਮਣ ਜਾਵਾਂਗੇ, ਡੈਜ਼ਰਟ ਸਫਾਰੀ ਕਰਾਂਗੇ, ਠੀਕ ਹੈ। ਤੇ ਡਿਜ਼ਾਇਰ ਦੇ ਵਿੱਚ ਹੁਣ ਫਿਲਹਾਲ ਆਪਾਂ ਹੋਟਲ 'ਚ ਚੱਲੇ ਆ। ਗੱਡੀ 'ਚ ਆਪਾਂ ਬੈਠ ਗਏ ਹੁਣ ਤੇ ਮੈਂ, ਕਮਲ ਤੇ ਵੀਰਾ ਵੀ ਆਪਾਂ ਨੂੰ ਘੈਂਟ ਮਿਲਿਆ, ਕਹਿੰਦਾ ਸਾਰਾ ਤੁਹਾਨੂੰ ਜੈਸਲਮੇਰ ਘੁਮਾ ਦੇਣਾ ਮੈਂ, ਮੇਰਾ ਨੰਬਰ ਲੈ ਲਓ, ਸਾਰਾ ਘੁਮਾ ਦੇਗਾ ਭਰਾਵਾ,
एकदम बढ़िया घुमाएंगे सर जी, एकदम।
ਵਧੀਆ ਘੁਮਾਵੇਂਗਾ, ਬਸ ਠੀਕ ਆ। ਤੇ ਆਪਾਂ ਹੁਣ ਨਿਕਲ ਪਏ ਹੋਟਲ ਵੱਲ ਨੂੰ ਤੇ ਹੋਟਲ 'ਚ ਚੱਲ ਕੇ ਆਪਾਂ ਦੇਖਦੇ ਹਾਂ ਆਪਾਂ ਹੋਟਲ ਕਿਹੋ ਜਿਹਾ ਆਨਲਾਈਨ ਬੁੱਕ ਕੀਤਾ ਹੋਇਆ। ਤੇ ਗਰਮੀ ਇੱਥੇ ਕਿਵੇਂ ਆ ਹੁਣ ਇਸ ਟਾਈਮ? ਮੌਸਮ ਠੀਕ ਹੈ, ਮੈਨੂੰ ਪੰਜਾਬ 'ਚ ਜ਼ਿਆਦਾ ਗਰਮੀ ਲੱਗੀ।
मौसम अच्छा है। नहीं, नाइट में मौसम अच्छा रहता है, ठंडा रहता है।
ਹਾਂ, ਨਾਈਟ ਵਿੱਚ ਤਾਂ ਰੇਤਾ ਹੈ ਨਾ।
हाँ, दिन में थोड़ा धूप रहता है, शाम के टाइम ठंडा हो जाती है।
ਹਾਂ, ਅੱਛਾ, ਸ਼ਾਮ ਦੇ ਟਾਈਮ ਵਧੀਆ ਠੰਡ ਹੋ ਜਾਂਦੀ ਹੈ ਹਨਾ, ਠੀਕ ਹੈ।
हाँ, बढ़िया ठंडा हो जाती
ਤੇ ਉਹ ਜਿਹੜੀ ਡੈਜ਼ਰਟ ਸਫਾਰੀ ਸ਼ੁਰੂ ਕਰਦੇ ਨੇ ਉਹ ਕਿੰਨੇ ਵਜੇ ਮਾਰਨਿੰਗ 'ਚ ਸ਼ੁਰੂ ਹੋ ਜਾਂਦੀ ਆ?
है। मॉर्निंग में नहीं, वो डेजर्ट जो सफारी होता है वो शाम को होता है।
ਸ਼ਾਮ ਨੂੰ, ਠੀਕ
जी, 4 बजे के बाद यहाँ से जो निकले थे, 5 बजे वहाँ पहुँचते हैं, फिर 1 घंटा जीप सफारी होता है, उसके बाद में ऊँट सवारी है, सनसेट देख के 7 बजे सनसेट होता है।
ਠੀਕ ਹੈ।
फिर अब जी, फिर वापस कैंप पे आओ, फिर 7 बजे से लगा के 10 बजे तक प्रोग्राम चलता है कैंप का, कल्चर एक्टिविटी वगैरह वो सारा चीज़ रहता है।
ਉਸ ਤੋਂ ਬਾਅਦ ਕੈਂਪ 'ਚ ਵਾਪਸ ਆ ਜਾਓ, ਠੀਕ ਹੈ। डांस होता है वहाँ ये अपने राजस्थानी कल्चर में।
जी, राजस्थानी कल्चर से।
यहाँ की क्या चीज़ ज़्यादा फेमस है?
यहाँ पे देखने के लिए तो किला है।
नहीं नहीं, वैसे भी काम, जैसे काम धंधे यहाँ कौन कौन से अच्छे चल रहे हैं अभी? वैसे तो टूरिस्ट प्लेस ही है ये सबसे।
अभी तो सर मेन टूरिस्ट प्लेस है, टूरिस्ट का
पत्थर का काम, पत्थर कौन सा बढ़िया मिलता है यहाँ?
पत्थर यही है जैसलमेर का जो है ना, ये गोल्डन सिटी इसीलिए बोलते हैं, इसका पूरा नेचुरल कलर गोल्डन है।
हाँ, इसका नेचुरल कलर है गोल्डन पत्थर का, ठीक है जी।
जी, एकदम नेचुरल कलर है इसका।
बाहर स्टेटों में भी बहुत जाता है।
हाँ,
ਸਹੀ ਬਾਤ ਹੈ।
इसका पत्थर का जो कारीगरी का काम है, अंदर जो हवेलियां हैं, किला है, पैलेस बने हुए हैं, वो बहुत अच्छे बने हुए हैं, बढ़िया चीज़ है।
ਠੀਕ ਹੈ ਜੀ। ਉਹ ਹਾਂ, ਪੈਲੇਸ ਤਾਂ ਬਹੁਤ ਅੱਛੇ।
हाँ
ਦੇਖੋ, ਕੁਦਰਤ ਨੇ ਸਾਰੇ ਕਿਤੇ ਕੁਛ ਨਾ ਕੁਛ ਦਿੱਤਾ ਹੋਇਆ ਹਨਾ।
जी,
ਜਿਵੇਂ ਸਾਨੂੰ ਪੰਜਾਬ ਦੇ ਵਿੱਚ ਸਾਡੇ ਫਸਲਾਂ ਵਧੀਆ ਹੁੰਦੀਆਂ ਨੇ, ਤੁਹਾਨੂੰ ਇਹ ਪੱਥਰ ਦੇਤਾ, ਪੱਥਰ ਤੋਂ ਕਮਾਈ ਕਰ ਰਹੇ ਹੋ ਨਾ।
हाँ पत्थर जी हाँ,
ਹਾਂ, ਵਧੀਆ। ਵੈਸੇ ਟੂਰਿਸਟ ਵੀ ਬਹੁਤ ਆਉਂਦੇ ਆ ਇੱਥੇ।
रेगिस्तान दिया है हमको, ये चीज दिया है घूमने।
ਹਾਂ, ਸਹੀ ਗੱਲ ਆ, ਪਰਮਾਤਮਾ ਨੇ ਸਭ ਨੂੰ ਬਰਾਬਰ ਹੀ ਰੱਖਣਾ ਹੁੰਦਾ।
बराबर बराबर,
ਬਿਲਕੁਲ। ਬਾਕੀ ਇੱਥੋਂ ਦੇ ਲੋਕ ਹੈਂਡੀਕ੍ਰਾਫਟ ਦੀਆਂ ਚੀਜ਼ਾਂ ਬਹੁਤ ਬਣਾਉਂਦੇ ਆ, ਕਾਰੀਗਰ ਬਹੁਤ ਵਧੀਆ ਨੇ।
बहुत बड़े बहुत है। जो लेडीज है ना, गांव में रहती है ना, वो हैंड वर्क का काम बहुत अच्छा करती है।
ਹਾਂ, ਠੀਕ ਹੈ,
वो मेन सिटी के अंदर बढ़िया है,
ਉਹ ਵੀ ਦੇਖਣੇ ਲਾਇਕ ਚੀਜ਼ ਹੈ।
वो बढ़िया चीज।
ਮਿਊਜ਼ੀਅਮ ਵੀ ਬਣੇ ਹੋਏ ਆ ਹੈਂਡੀਕ੍ਰਾਫਟ।
हाँ, म्यूजियम बने हुए हैं, देखने के अच्छा है, बढ़िया।
ਆਪਣਾ ਹੋਟਲ ਆ ਗਿਆ
हाँ, ये अंदर है, सर्कल के अंदर है।
ਆਹ ਸਰਕਲ ਦੇ ਅੰਦਰ ਹੈ। ਇਹ ਕਿਹੜਾ ਸਰਕਲ ਆ?
ये एयरफोर्स सर्कल।
ਏਅਰਫੋਰਸ।
हाँ, आराम ये नंबर रख लो
ਹਾਂ, ਨੰਬਰ ਦੇ ਜੋ ਤੇ ਨੰਬਰ ਦੇ ਕੇ ਤੇ ਫਿਰ ਤੁਹਾਨੂੰ ਸਵੇਰੇ ਆਪਾਂ ਜਾਂ ਸਵੇਰੇ ਗਏ ਜਾਂ ਪਰਸੋਂ ਗਏ ਤਾਂ ਆਪਾਂ ਉਸ ਹਿਸਾਬ ਨਾਲ ਪ੍ਰੋਗਰਾਮ ਬਣਾ ਲਾਂਗੇ।
जी। आज आपके पास टाइमिंग फुल है, आज अगर जाना है तो भी।
ਆਜ ਤਾਂ ਫਰੈਸ਼ ਹੋ ਗਏ ਨਾ, ਖਾਣਾ ਖੂਣਾ ਖਾ ਕੇ ਥੋੜੀ ਜਿਹੀ ਰੈਸਟ ਕਰਕੇ ਫਿਰ ਕਿਲਾ ਫੋਰਟ ਘੁੰਮਾਂਗੇ ਹੱਥ ਨੇ, ਇੱਥੇ ਸਨ ਵਿਊ ਦੇਖਾਂਗੇ।
हाँ हाँ, ये रहा फोर्ट सामने ही है।
ਹਾਂ ਬਿਲਕੁਲ, ਫੋਰਟ ਵਾਲਾ ਵਿਊ ਵਾਲਾ ਹੀ ਲਿਆ ਆਪਾਂ ਰੂਮ।
विला बोला ना आपने, ये वाला सामने यही है
Royal villa hotel, royal villa, ਹਾਂ ਜੈਸਲਮੇਰ, ਇਹੀ ਹੈ, ਇਹੀ ਹੈ। ਆਪਾਂ ਇੱਕ ਮਿੰਟ ਚੈੱਕ ਵੀ ਕਰ ਲੈਂਦੇ ਹਾਂ। ਹਾਂ, ਇਹੀ ਹੈ, ਇਹੀ ਹੈ, ਬਿਲਕੁਲ ਗੁੱਡ ਹੈ।
होटल।
ਪੰਜਾਬੀ ਵੀ ਤੁਸੀਂ ਆਰਾਮ ਨਾਲ ਸਮਝ ਲੈਂਦੇ ਹੋ ਨਾ, ਕੋਈ ਫਰਕ ਨਹੀਂ ਪੈਂਦਾ।
थोड़ा बहुत, थोड़ा बहुत।
ਨਹੀਂ ਵਧੀਆ, ਮੈਂ ਦੇਖਿਆ, ਮੈਂ ਟ੍ਰੇਨ 'ਚ ਆਇਆ, ਸਾਰਿਆਂ ਨਾਲ ਪੰਜਾਬੀ 'ਚ ਹੀ ਗੱਲਾਂ ਕਰੀਆਂ ਨੇ ਸਾਰੇ ਬੰਦੇ।
हाँ
ਵੈਸੇ ਰਾਜਸਥਾਨੀ ਬੰਦੇ ਵਧੀਆ ਘੈਂਟ ਨੇ ਸਾਰੇ। ਮੈਂ ਨਾ ਮਕਾਨ ਬਣਾਇਆ ਸੀ, ਪੱਥਰ ਲਵਾਇਆ ਸੀ ਰਾਜਸਥਾਨੀ ਬੰਦੇ ਤੋਂ ਹੀ।
हाँ हाँ।
ਸਾਡੇ ਉੱਥੇ ਲਾਉਂਦਾ, ਉੱਥੇ ਹੀ ਰਹਿੰਦਾ ਉਹ ਸ਼ੇਰਪੁਰ 'ਚ ਹੀ। ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦਾ। ਉਹਦੇ ਕੋਲੇ ਮਤਲਬ ਕੰਮ ਇੰਨਾ ਜ਼ਿਆਦਾ ਵੀ ਵਾਰੀ ਨਹੀਂ ਆਉਂਦੀ। ਤੇ ਆਹ ਸਾਹਮਣੇ ਆਪਣਾ ਹੋਟਲ ਆ ਗਿਆ, ਰੋਇਲ ਵਿਲਾ। ਰੋਇਲ ਵਿਲੇ ਦੇ ਵਿੱਚ ਹੁਣ ਆਪਾਂ ਚੱਲ ਕੇ ਸਟੇ ਕਰਦੇ ਹਾਂ। ਆਪਾਂ ਆ ਗਏ ਹੁਣ ਰੋਇਲ ਵਿਲੇ ਦੇ ਵਿੱਚ, ਹੋਟਲ 'ਚ ਪਹੁੰਚ ਗਏ। ਆਜੋ ਆਪਾਂ ਦੇਖਦੇ ਹਾਂ ਉੱਪਰ ਰੂਮ ਆਪਣਾ ਕਿਸ ਤਰ੍ਹਾਂ ਦਾ। ਰੂਮ ਆਪਣਾ ਸੈਕੰਡ ਫਲੋਰ ਤੇ ਆ, ਤੇ ਸੀੜੀਆਂ ਹੀ ਯੂਜ਼ ਕਰਨੀਆਂ ਪੈਣੀਆਂ, ਲਿਫਟ ਮੇਰੇ ਖਿਆਲ ਹੈ ਨਹੀਂ। ਆਜੋ ਦੇਖੋ, ਗੋਲਡਨ ਗੋਲਡਨ ਸਾਰਾ ਪੱਥਰ ਲੱਗਿਆ ਹੋਇਆ। ਗੋਲਡਨ ਸਿਟੀ ਦਾ ਨਾਮ ਇਹਨੂੰ ਤਾਂ ਹੀ ਦਿੱਤਾ ਗਿਆ। ਤੇ ਇਹ ਵਾਲਾ ਆਪਣਾ ਰੂਮ ਆ ਗਿਆ ਸਾਹਮਣੇ, ਵਧੀਆ ਖੁੱਲਾ ਡੁੱਲਾ ਨੀਟ ਐਂਡ ਕਲੀਨ ਰੂਮ ਹੈ। ਤੇ ਇਧਰ ਇਸ ਤਰ੍ਹਾਂ ਦਾ ਬੈੱਡ ਦਿੱਤਾ ਹੋਇਆ, LED TV ਆ, ਸ਼ੀਸ਼ਾ ਵੱਡਾ ਦਿੱਤਾ ਹੋਇਆ ਰੈਡੀ ਹੋਣ ਨੂੰ। ਤੇ ਇਧਰ ਤੁਸੀਂ ਬੈਠ ਸਕਦੇ ਹੋ, ਲੇਟ ਵੀ ਸਕਦੇ ਹੋ। ਇਧਰ ਕੁਰਸੀ ਆ, ਟੇਬਲ ਆ, ਤੇ ਨਾਲ ਇਧਰ ਵਾਸ਼ਰੂਮ ਬਹੁਤ ਵਧੀਆ, ਦੇਖੀ ਸਾਫ ਸੁਥਰਾ।
ਹਾਂ, ਵਾਸ਼ਰੂਮ ਬਹੁਤ ਨੀਟ ਐਂਡ ਕਲੀਨ ਹੈ। ਤੇ ਆਓ ਹੁਣ ਆਪਾਂ ਇੱਥੇ ਰੁਕਦੇ ਹਾਂ, ਥੋੜ੍ਹੀ ਜਿਹੀ ਰੈਸਟ ਕਰਕੇ ਤੇ ਫਿਰ ਆਪਾਂ ਚੱਲਦੇ ਹਾਂ ਘੁੰਮਣ, ਤੇ ਉਦੋਂ ਬਾਅਦ ਤੁਹਾਨੂੰ ਅਗਲੀਆਂ ਗੱਲਾਂ ਬਾਤਾਂ ਫਿਰ ਕਰਦੇ ਹਾਂ। ਹੁਣ ਆਪਾਂ ਚੱਲਦੇ ਹਾਂ, ਹੁਣ ਆਪਾਂ ਰੈਡੀ ਰੂਡੀ ਹੋ ਗਏ, ਚੱਲਦੇ ਹਾਂ ਇੱਥੋਂ ਦਾ ਗੋਲਡਨ ਫੋਰਟ ਦੇਖਣ। ਆ ਜਾਓ। ਤੇ ਹੁਣ ਆਪਾਂ ਬਾਜ਼ਾਰ ਵਿੱਚ ਦੀ ਲੰਘ ਕੇ, ਨੇੜੇ ਹੀ ਆ ਇੱਥੇ ਫੋਰਟ, ਸਾਰਾ 10-10 ਮਿੰਟ ਦੀ ਵਾਕ ਤੇ ਹੀ ਨੇ ਸਾਰਾ ਕੁਝ। ਪਟੌਂ ਕੀ ਹਵੇਲੀ ਤੇ ਗੋਲਡਨ ਫੋਰਟ, ਸੁਨਾਰ ਕਿਲਾ ਜਿਹਨੂੰ ਕਹਿ ਦਿੰਦੇ ਆ, ਉਹ ਇੱਥੇ ਸਾਰਾ ਕੁਝ ਨੇੜੇ ਹੀ ਆ। ਤੇ ਲੋਕਾਂ ਦੀ ਜਿਹੜੀ ਮੇਨ ਇੱਥੇ ਕਮਾਈ ਆ, ਇਹਨਾਂ ਨੇ ਦੱਸਿਆ ਵੀ ਇਹ ਨਾ ਜਿਹੜਾ ਪੱਥਰ ਆ ਇਹਨਾਂ ਦਾ, ਇਹ ਇਹਨਾਂ ਲਈ ਇੱਕ ਸੋਨਾ ਹੀ ਆ। ਸਭ ਤੋਂ ਵੱਡਾ ਇਹਨਾਂ ਦੀ ਕਮਾਈ ਦਾ ਸਾਧਨ ਇੱਥੇ ਹੀ ਆ। ਇੱਥੇ ਕਾਫੀ ਇਹ ਮੀਨਾਕਾਰੀ ਹੱਥਾਂ ਨਾਲ ਕਰਦੇ ਨੇ, ਪਿੰਡਾਂ 'ਚ, ਸ਼ਹਿਰਾਂ 'ਚ, ਸਾਰੇ ਕਿਤੇ। ਆ ਦੇਖੋ, ਆ ਘਰ ਵੀ ਬਣੇ ਹੋਏ ਨੇ, ਜਮਾਂ ਗੋਲਡਨ ਨੇ, ਨੈਚੁਰਲ ਪੱਥਰ ਆ, ਕੋਈ ਕਲਰ ਨਹੀਂ ਕੀਤਾ ਹੋਇਆ ਕਿਸੇ ਨੂੰ, ਕਿਸੇ ਨੂੰ ਕੋਈ ਰੰਗ ਨਹੀਂ। ਇਹ ਦੱਸਦੇ ਨੇ ਵੀ ਇਹ ਸਾਡੇ ਲਈ ਇੱਕ ਸੋਨਾ ਵਰਦਾਨ ਹੈ। ਦੇਖੋ, ਕੁਦਰਤ ਜਿਹੜਾ ਪਰਮਾਤਮਾ ਉਹ ਸਾਰਿਆਂ ਨੂੰ ਕੁਛ ਨਾ ਕੁਛ ਦਿੰਦਾ। ਜਿਵੇਂ ਆਪਾਂ ਨੂੰ ਪੰਜਾਬ ਦੇ ਵਿੱਚ ਪੂਰੀ ਉਪਜਾਊ ਮਿੱਟੀ ਦਿੱਤੀ ਆ, ਹਨਾ, ਤਾਂ ਇਹਨਾਂ ਨੂੰ ਉਵੇਂ ਜਿਵੇਂ ਇੱਥੇ ਇੱਕ ਪੱਥਰ ਦਿੱਤਾ ਜਿਹੜਾ ਇਹਦਾ ਕੁਦਰਤੀ ਰੰਗ ਸੁਨਹਿਰੀ ਆ, ਤੇ ਤਾਂ ਹੀ ਇਹਨੂੰ ਪੱਥਰ ਕਰਕੇ ਗੋਲਡਨ ਸਿਟੀ ਕਿਹਾ ਜਾਂਦਾ। ਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ ਕਿਲੇ ਤੇ, ਕਿਲੇ ਨੂੰ ਕਰਦੇ ਹਾਂ ਕਵਰ। ਹੁਣ ਆਪਾਂ ਗੋਲਡਨ ਫੋਰਟ ਤੇ ਆ ਗਏ ਤੇ ਗੋਲਡਨ ਫੋਰਟ ਘੁੰਮਦੇ ਹਾਂ। ਤੇ ਇਹ ਕਿਲੇ ਦੇ ਵਿੱਚ 4000 ਲੋਕ ਰਹਿੰਦੇ ਨੇ ਤੇ ਕਾਫੀ ਇੱਥੇ ਦੁਕਾਨਾਂ ਨੇ ਤੇ ਪੁਰਾਣੀਆਂ ਤੋਪਾਂ ਨੇ, ਰਾਜੇ ਰਾਣੀ ਦੇ ਮਹਿਲ ਨੇ, ਕਾਫੀ ਕੁਛ ਹੈ ਇੱਥੇ ਘੁੰਮਣ ਨੂੰ। ਤੇ ਇਹਦੇ ਵਿੱਚ ਆਪਾਂ ਘੁੰਮਾਂਗੇ। ਜੇ ਤੁਹਾਡਾ ਵੀ ਕਦੇ ਪ੍ਰੋਗਰਾਮ ਬਣਿਆ ਜੈਸਲਮੇਰ ਆਉਣ ਦਾ, ਤਾਂ ਇਹ ਇੱਕ ਲੋਕੇਸ਼ਨ ਆ ਘੁੰਮਣ ਲਈ, ਤੇ ਇੱਥੇ ਗਾਰਡ ਦੀ ਸਹਾਇਤਾ ਨਾਲ ਤੁਸੀਂ ਵਧੀਆ ਘੁੰਮ ਸਕਦੇ ਹੋ। ਤੇ ਠੀਕ ਆ, ਅੱਜ ਤੱਕ ਇੰਨਾ ਹੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ।